ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਲੈਕਚਰ ਪੇਸ਼ ਕਰਨ ਜਾ ਰਿਹਾ ਹਾਂ, ਜਿਹਦਾ ਸਿਰਲੇਖ ਹੈ ਸਮੁੱਚੀ ਮਾਨਵਤਾ ਦੇ ਰਹਿਬਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਪੱਖੀ ਤੇ ਅਦੁੱਤੀ ਸ਼ਖਸੀਅਤ ਨੂੰ ਸੀਮਤ ਬੁੱਧੀ ਅਨੁਸਾਰ ਇਤਿਹਾਸਕਾਰਾਂ, ਕਵੀਆਂ ਵੱਲੋਂ ਰੂਪਮਾਨ ਕਰਨ ਦਾ ਡਾਢਾ ਯਤਨ ਕੀਤਾ ਜਾਂਦਾ ਹੈ। ਡਾਢਾ ਯਤਨ ਕੀਤਾ ਜਾਂਦਾ ਹੈ। ਕਿਸੇ ਨੇ ਉਹਨਾਂ ਨੂੰ ਮਰਦ ਗਮੜਾ, ਪੂਰਨ ਪੁਰਖ, ਆਪੇ ਗੁਰ ਚੇਲਾ ਕਹਿ ਕੇ ਵਡਿਆਇਆ ਹੈ ਤੇ ਕਿਸੇ ਨੇ ਮਰਦ ਗਮੜਾ, ਅਦੁੱਖੀ ਯੋਧਾ ਤੇ ਧਰਮ ਰੱਖਿਅਕ ਕਹਿ ਕੇ ਸਤਿਕਾਰਿਆ ਹੈ। ਅਦੁੱਤੀ ਵਿਦਵਾਨ ਤੇ ਵਿਦਵਾਨਾਂ ਦੇ ਕਦਰਦਾਨ, ਨੀਚੋਂ ਉੱਚ ਕਰਨ ਵਾਲੇ ਗੁਰੂ ਜੀ ਦਾ ਜੀਵਨ ਅੱਜ ਵੀ ਭਾਈਚਾਰਕ ਏਕਤਾ ਦਾ ਹਾਮੀ ਹੈ। ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ 1666 ਈਸਵੀ ਨੂੰ ਪਿਤਾ ਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰੀ ਜੀ ਦੇ ਗ੍ਰਹਿ ਪਟਨਾ ਵਿਖੇ ਹੋਇਆ। ਆਪ ਜੀ ਦੀ ਮਹਾਨ ਤੇ ਅਦੁੱਤੀ ਸ਼ਖਸੀਅਤ ਨੂੰ ਕਲਮਬੰਦ ਕਰਨਾ ਕੋਈ ਸੌਖਾ ਕਾਰਜ ਨਹੀਂ ਹੈ। ਗੁਰੂ ਜੀ ਨੇ ਆਪਣੇ ਜੀਵਨ ਨੂੰ ਸਮਰਪਿਤ ਕਰਦਿਆਂ ਕਿਹਾ ਹੈ ਕਿ ਮੈਨੂੰ ਪਰਮ ਪੁਰਖ ਪਰਮਾਤਮਾ ਨੇ ਸੰਸਾਰ ਦੇ ਪ੍ਰਚਾਰ ਤੇ ਪ੍ਰਸਾਰ ਲਈ ਭੇਜਿਆ ਹੈ ਅਤੇ ਨਾਲ ਹੀ ਧਰਮ ਦੇ ਰੁਕਾਵਟ ਬਣਨ ਵਾਲੇ ਦੋਖੀਆਂ ਨੂੰ ਸੋਧਣ ਲਈ। ਸ਼੍ਰੀ ਗੁਰੂ ਸੋਭਾ ਜੀ ਦੇ ਰਚਨਾਕਾਰ ਕਵੀ ਕਹਿੰਦੇ ਹਨ ਕਿ ਗੁਰੂ ਜੀ ਦੇ ਜੀਵਨ ਬਾਰੇ ਸੰਬੋਧ ਕਰਦੇ ਹਨ ਕਿ ਦੁਸ਼ਟ ਬਿਡਾਣ ਸੰਤ ਉਬਾਰਣ, ਸਭ ਜਗ ਤਾਰਣ ਭਵ ਹਰਣੰ। ਅਰਥਾਤ ਧਰਮ ਦਾ ਪ੍ਰਚਾਰ, ਸੰਤਾਂ ਦੀ ਰੱਖਿਆ ਕਰਨੀ ਤੇ ਧਰਮ ਦੀ ਰੁਕਾਵਟ ਬਣਨ ਵਾਲੇ ਦੁਸ਼ਟਾਂ ਦਾ ਨਾਸ਼ ਕਰਨਾ ਗੁਰੂ ਜੀ ਦਾ ਮੁੱਖ ਉਦੇਸ਼ ਸੀ। ਇਸ ਉਦੇਸ਼ ਦੀ ਪ੍ਰਾਪਤੀ ਲਈ ਗੁਰੂ ਜੀ ਨੂੰ ਸਾਰਾ ਜੀਵਨ ਸੰਘਰਸ਼ ਕਰਨਾ ਪਿਆ। ਆਪ ਜੀ ਨੇ 9 ਸਾਲ ਦੀ ਛੋਟੀ ਉਮਰ ਵਿੱਚ ਆਪਣੇ ਪਿਤਾ ਜੀ ਨੂੰ ਧਰਮ ਦੀ ਰੱਖਿਆ ਲਈ ਬਲੀਦਾਨ ਦੇਣ ਲਈ ਤੋਰਿਆ। ਫਿਰ ਖਾਲਸਾ ਪੰਥ ਦੀ ਸਿਰਜਣਾ ਕੀਤੀ, ਧਰਮ ਯੁੱਧ ਲੜੇ ਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਧਰਮ ਯੁੱਧ ਲੜੇ ਤੇ ਮੁਰਦਾ ਹੋ ਚੁੱਕੀ ਕੌਮ ਵਿੱਚ ਨਵੀਂ ਰੂਹ ਫੂਕ ਕੇ ਜਾਗ੍ਰਿਤੀ ਪੈਦਾ ਕੀਤੀ। ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਜ਼ਾਬਰ ਕਿਹਾ ਸੀ ਤੇ ਉਹਦੇ ਜ਼ੁਲਮ ਦਾ ਬੜੀ ਦਲੇਰੀ ਨਾਲ ਵਿਰੋਧ ਕੀਤਾ ਸੀ। ਇਸੇ ਤਰ੍ਹਾਂ ਜਦੋਂ ਗੁਰੂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋ ਗਈਆਂ ਤਾਂ ਗੁਰੂ ਜੀ ਨੇ ਔਰੰਗਜ਼ੇਬ ਨੂੰ ਫਤਿਹ ਦਾ ਪਰਵਾਨ ਭੇਜਿਆ, ਜਿਸ ਨੂੰ ਜ਼ਫਰਨਾਮਾ ਜਾਂ ਫਤਿਹ ਦੀ ਚਿੱਠੀ ਕਿਹਾ ਜਾਂਦਾ ਹੈ। ਉਸ ਵਿੱਚ ਗੁਰੂ ਜੀ ਕਹਿੰਦੇ ਹਨ ਕਿ ਕੀ ਹੋਇਆ ਕਿ ਮੇਰੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ ਗਏ ਹਨ, ਪਰ ਤੇਰੇ ਜ਼ੁਲਮ ਦਾ ਟਾਕਰਾ ਕਰਨ ਲਈ ਮੇਰਾ ਖਾਲਸਾ ਤਿਆਰ ਬਰ ਤਿਆਰ ਹੈ। ਤੂੰ ਕੁਰਾਨ ਦੀਆਂ ਕਸਮਾਂ ਖਾ ਕੇ ਤੋੜੀਆਂ ਹਨ ਔਰੰਗਜ਼ੇਬ, ਨਾ ਤੂੰ ਬਹਾਦਰ ਹੈ, ਨਾ ਧਾਰਮਿਕ ਹੈ ਤੇ ਨਾ ਹੀ ਚੰਗਾ ਇਨਸਾਨ ਹੈ। ਇਹੋ ਜਿਹੇ ਦਲੇਰੀ ਭਰੇ ਸ਼ਬਦ ਲਿਖਣਾ, ਉਸ ਸਮੇਂ ਇਹੋ ਜਿਹੇ ਦਲੇਰੀ ਭਰੇ ਸ਼ਬਦ ਲਿਖਣਾ ਕਿਸੇ ਮਹਾਨ ਯੋਧੇ ਦਾ ਹੀ ਕੰਮ ਹੋ ਸਕਦਾ ਹੈ। ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਨਿਰਭਉ ਸਨ, ਉੱਥੇ ਨਿਰਵੈਰ ਵੀ। ਜਿਹਦਾ ਪ੍ਰਤੱਖ ਸਬੂਤ ਹੈ ਬਾਦਸ਼ਾਹ ਸ਼ਾਹ ਨੂੰ ਦਿੱਲੀ ਦੀ ਬਾਦਸ਼ਾਹਤ ਦਿਲਾਉਣਾ। ਅਤੇ ਜਦੋਂ ਔਰੰਗਜ਼ੇਬ ਦੀ ਸ਼ਹਾਦਤ ਹੋ ਗਈ ਤਾਂ ਉਸਦੇ ਪੁੱਤਰਾਂ ਵਿੱਚ ਤਖਤਨਸ਼ੀਨੀ ਲਈ ਜੰਗ ਛਿੜੀ ਤੇ ਉਹਦੇ ਵੱਡੇ ਪੁੱਤਰ ਨੇ ਭਾਈ ਨੰਦ ਲਾਲ ਜੀ ਰਾਹੀਂ ਗੁਰੂ ਜੀ ਪਾਸੋਂ ਮਦਦ ਮੰਗੀ ਤੇ ਗੁਰੂ ਜੀ ਨੇ ਇਹ ਨਹੀਂ ਵਿਚਾਰਿਆ ਕਿ ਇਹਦੇ ਪਿਤਾ ਨੇ ਸਾਡੇ ਉੱਪਰ ਸਾਰੀ ਉਮਰ ਕਿੰਨੇ ਜ਼ੁਲਮ ਕੀਤੇ ਨੇ। ਇੰਨੇ ਜ਼ੁਲਮ ਹੋਣ ਦੇ ਬਾਵਜੂਦ ਵੀ ਗੁਰੂ ਜੀ ਨੇ ਉਹਦੀ ਹਰ ਸੰਭਵ ਸਹਾਇਤਾ ਕੀਤੀ ਤੇ ਧਰਮ ਦੇ ਸਾਰੇ ਦੁਸ਼ਟਾਂ ਦਾ ਨਾਸ਼ ਕਰਕੇ ਗੁਰੂ ਸਾਹਿਬ 1608 ਈਸਵੀ ਵਿੱਚ ਅਕਾਲ ਪੁਰਖ ਵਿੱਚ ਲੀਨ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।